ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਾਦਲਾਂ ਦਾ ਮਜੀਠੀਆ ਯਾਨੀ ਗੱਬਰ ਸਿੰਘ ਜੇਲੋਂ ਬਾਹਰ ਆ ਰਿਹਾ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਮਾਮਲਾ ਕੀ ਹੈ, ਕਿਉਂਕਿ ਬੀਜੇਪੀ ਦੇ ਨਾਲ ਬਾਦਲਾਂ ਦਾ ਗੱਠਜੋੜ ਹੋ ਗਿਆ ਔਰ ਉਸ ਤੇ ਬਹੁਤ ਵੱਡਾ ਮਾਮਲਾ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਖੜਾ ਕਰ ਦਿੱਤਾ ਹੈ। ਯਾਨੀ ਇੱਕ ਐਸੀ ਸਮੱਸਿਆ ਦੇ ਵਿੱਚ ਪੰਜਾਬ ਦੀ ਸਰਕਾਰ ਪੈ ਗਈ ਹੈ, ਕਿਉਂਕਿ Bikram Singh Majithia ਜੇਲ੍ਹ ਦੇ ਵਿੱਚੋਂ ਬਾਹਰ ਕਿਵੇਂ ਆਊਗਾ ਔਰ ਸੈਂਟਰ ਦੀ ਪਾਵਰ, ਇਹਦਾ ਇੱਕ ਨਮੂਨਾ ਮੈਂ ਤੁਹਾਨੂੰ ਦੱਸਣਾ ਵੀ ਚਾਹੂੰਗਾ। ਔਰ ਉਸ ਤੋਂ ਬਾਅਦ ਇੱਕ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਪੂਰੀ ਤਰ੍ਹਾਂ ਤਰਥੱਲੀ ਮੱਚ ਗਈ ਹੈ। ਯਾਨੀ Bikram Singh Majithia ਨੂੰ ਛੁਡਾਉਣ ਦੇ ਲਈ ਬੜੇ ਪ੍ਰਯਾਸ ਚੱਲੇ, ਬੜੇ ਵਕੀਲਾਂ ਨੂੰ ਬੁਲਾਇਆ ਜਾਂਦਾ, ਬੰਗਲੌਰ ਤੱਕ ਦੇ ਸ਼ੰਕਰ ਹੇਗੜੇ ਆ ਜਿਹੜੇ, ਉਹ ਬੜੇ ਹੀ ਮਾਹਰ ਵਕੀਲ ਸੀ। ਉਹਨਾਂ ਨੂੰ ਕਹਿੰਦੇ ਜੀ ਕਰੋੜਾਂ ਦੀ ਫੀਸ ਦੇ ਕੇ ਵੀ ਇਹਨਾਂ ਨੇ ਬਹੁਤ ਸਾਰਾ ਪ੍ਰਯਾਸ ਕੀਤਾ, ਪਰ ਕੋਈ ਵੀ ਜਿੱਤ ਹਾਸਲ ਨਹੀਂ ਹੋਈ ਹਾਲਾਂ ਤੱਕ। ਪਰ ਅੱਜ ਜਿਹੜਾ Bikram Singh Majithia ਦੇ ਬਾਹਰ ਆਉਣ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਜਿਹੜਾ ਗੱਠਜੋੜ ਆ ਨਾ, ਸੈਂਟਰ ਦੀ ਪਾਵਰ ਦਾ ਇੱਕ ਪਹਿਲਾ ਨਮੂਨਾ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ Bikram Singh Majithia ਨੂੰ ਸੈਂਟਰ ਦੀ ਗਵਰਨਮੈਂਟ ਕਿਵੇਂ ਕਢਾਉਂਦੀ ਹੈ। ਕਈ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਉੱਤੇ ਪਾਵਰ ਸੈਂਟਰ ਗਵਰਨਮੈਂਟ ਦੀ ਇਸਤੇਮਾਲ ਹੋਈ ਹੈ। ਅੱਜ ਤੱਕ ਉਹ ਲੋਕ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਸੈਂਟਰ ਦੀ ਗਵਰਨਮੈਂਟ ਨੇ ਅੱਜ ਤੱਕ ਕਿਸੇ ਵੀ ਬੰਦੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਹਾਲਾਂਕਿ ਪੰਜਾਬ ਦੀ ਸਰਕਾਰ ਦਾ ਵੀ ਉਹਦੇ ਵਿੱਚ ਯੋਗਦਾਨ ਹੈ, ਪਰ ਜੇਕਰ ਪੰਜਾਬ ਦਾ ਮੁੱਖ ਮੰਤਰੀ ਵੀ ਕਹੇ ਕਿ ਸਾਡੇ ਉਹ ਬੰਦੇ ਕੱਢ ਦਿਓ, ਸੈਂਟਰ ਗਵਰਨਮੈਂਟ ਦੇ ਅੱਗੇ ਸਾਡੀ ਵੀ ਪੇਸ਼ ਨਹੀਂ ਚੱਲੂਗੀ, ਯਾਨੀ ਸਾਡੇ ਮੁੱਖ ਮੰਤਰੀ ਦੀ। ਪਰ ਇੱਥੇ ਜੀ ਹੁਣ ਮੁੱਖ ਮੰਤਰੀ ਨੂੰ ਇੱਕ ਨਵਾਂ ਸਿਆਪਾ ਖੜਾ ਕਰ ਦਿੱਤਾ ਹੈ ਇਹਨਾਂ ਦੇ ਗੱਠਜੋੜ ਨੇ। ਔਰ ਹੁਣ ਮੈਂ ਤੁਹਾਡੇ ਸਾਹਮਣੇ ਉਹ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਇੱਕ ਸੰਦੇਸ਼ਾ ਪੰਜਾਬ ਦੀ ਪਬਲਿਕ ਦੇ ਸਾਹਮਣੇ ਕਿ ਦੇਖੋ, ਪੂਰੇ ਪੰਜਾਬ ਦੇ ਲੋਕ ਤਾਂ ਇਹੀ ਕਹਿੰਦੇ ਸੀ ਕਿ Bikram Singh Majithia ਚਿੱਟੇ ਦਾ ਤਸਕਰ, ਬਹੁਤ ਵੱਡਾ ਕਾਤਲ ਹੈ, ਪਰ ਉਹਨਾਂ ਦੀ ਘਰਵਾਲੀ ਨੇ ਤਾਂ ਕਿਹਾ ਸੀ, ਕਹਿੰਦੀ ਆਮ ਆਦਮੀ ਪਾਰਟੀ ਵਾਲੇ ਔਰ ਦੂਜੀਆਂ ਧਿਰਾਂ ਸਾਡੇ ਮਜੀਠੀਏ ਤੋਂ ਡਰਦੇ ਨੇ। ਕਿਉਂ? ਕਹਿੰਦੇ ਜੀ ਉਹਨੂੰ ਤਾਂ ਇਹ ਸਮਝਿਆ ਜਾਂਦਾ ਕਿ ਸ਼ੋਲੇ ਫਿਲਮ ਵਾਲਾ ਗੱਬਰ ਆ ਗਿਆ ਜੀ, ਉਹਦੀ ਘਰਵਾਲੀ ਦਾ ਬਿਆਨ ਸੀ। ਪਰ ਉਹੀ ਬਾਦਲਾਂ ਦਾ ਗੱਬਰ ਜੇਲੋਂ ਬਾਹਰ ਆਉਣ ਜਾ ਰਿਹਾ। ਇਹਦੀ ਖਬਰ ਤੁਹਾਨੂੰ ਮੈਂ ਪਹਿਲਾਂ ਸੁਣਾਉਂਗਾ ਕਿ ਗੱਠਜੋੜ ਅਕਾਲੀ ਦਲ ਦੇ ਨਾਲ ਸੈਂਟਰ ਦਾ ਯਾਨੀ ਬੀਜੇਪੀ ਦਾ ਹੋਣ ਜਾ ਰਿਹਾ। ਪੰਜਾਬ ਦੇ ਅੰਦਰ ਚਰਚਾਵਾਂ ਇਹ ਵੀ ਚੱਲ ਚੁੱਕੀਆਂ ਨੇ ਕਿ ਪੰਜਾਬ ਦੀ ਸਰਕਾਰ ਲੱਗਦਾ ਸੀ ਕਿ ਰਿਪੀਟ ਕਰੂਗੀ, ਪਰ ਜਦੋਂ ਇਹਨਾਂ ਦੇ ਗੱਠਜੋੜ ਦੀ ਖਬਰ ਤੁਸੀਂ ਸੁਣੋਗੇ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜੂਗੀ ਕਿ ਬਾਦਲਾਂ ਨੇ ਇੱਕ ਐਸੀ ਚਾਲ ਚੱਲੀ, ਬਹੁਤ ਸਾਰੀਆਂ ਸਕੀਮਾਂ ਲਾਈਆਂ, ਪਰ ਇਹਨਾਂ ਨੂੰ ਕੋਈ ਵੀ ਜਿੱਤ ਹਾਸਲ ਹੋਣ ਦੇ ਕੋਈ ਵੀ ਚਾਂਸ ਨਜ਼ਰ ਨਹੀਂ ਆਏ। ਪਰ ਹੁਣ ਬੀਜੇਪੀ ਦੇ ਨਾਲ ਗੱਠਜੋੜ ਕਿਵੇਂ ਹੁੰਦਾ, ਇਹ ਸੁਣੋ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਬਾਦਲ ਮਾਤ ਦਿੰਦੇ ਨੇ ਔਰ ਪੰਜਾਬ ਦੇ ਅੰਦਰ ਆਪਣਾ ਸ਼ਾਸਨ ਚਲਾਉਣ ਦੀ ਕੋਸ਼ਿਸ਼ ਕਰਨਗੇ ਔਰ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਕਿੱਡਾ ਵੱਡਾ ਘਾਟਾ ਪੈਣਾ, ਉਸ ਗੱਲ ਦੇ ਉੱਤੇ ਬਾਅਦ ਦੇ ਵਿੱਚ ਚਰਚਾ ਕਰਾਂਗੇ। ਪਹਿਲਾਂ ਤੁਸੀਂ ਸੁਣੋ ਕਿ ਭਾਈ ਗੱਠਜੋੜ ਬੀਜੇਪੀ ਦੇ ਨਾਲ ਬਿਕਰਮ ਮਜੀਠੀਆ ਨੂੰ ਕਢਾਉਣ ਦੀ ਬਹੁਤ ਵੱਡੀ ਇਹਦੇ ਵਿੱਚ ਰਣਨੀਤੀ ਹੈ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਦੇ ਨਾਲ ਸਭ ਤੋਂ ਵੱਡੀ ਟੱਕਰ ਬਾਦਲਾਂ ਦੀ ਕਿਵੇਂ ਲੱਗਦੀ ਹੈ, ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸਾਂਝਾ ਕਰਾਂਗੇ। ਸੁਣੋ।
ਸਾਡਾ ਤਾਂ ਇਹੀ ਹੈ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਮੁੱਖ ਮੰਤਰੀ ਦੇਖਣਾ ਚਾਹ ਰਹੇ ਹਾਂ।
ਉਹਦੇ ਲਈ ਜੇ ਕੁਝ ਵੀ ਕਰਨਾ ਹੋਵੇ। ਲੋਕ ਤਾਂ ਇੱਥੇ ਵੀ ਕਹਿ ਸਕਦੇ ਨੇ ਕਿ ਹੁਣ ਦੇਖਿਓ, ਅਕਾਲੀ ਥੁੱਕ ਕੇ ਚੱਟਣਗੇ।
ਦੇਖੋ ਕਿੱਦਾਂ ਚੱਟਣਗੇ ਜੀ?
ਪਹਿਲਾਂ ਵਿਰੋਧ, ਪਹਿਲਾਂ ਸੁਣੋ, ਸੁਣੋ, ਮੈਂ ਦੱਸਦਾ, ਮੈਂ ਦੱਸਦਾ।
ਤੁਸੀਂ ਇਤਿਹਾਸ ਮੁਗਲਾਂ ਤੋਂ ਲੈ ਕੇ
ਮੈਂ ਦੱਸਦਾ ਬਾਈ, ਇਤਿਹਾਸ ਤੇ ਵੀ ਆਵਾਂਗੇ, ਇਤਿਹਾਸ ਤੇ ਵੀ ਆਵਾਂਗੇ।
ਮੁਗਲਾਂ ਤੋਂ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਕੋਈ ਇਹੋ ਜਿਹੀ ਗੱਲ ਨਹੀਂ ਕਰੂਗਾ ਜਿਹੜੀ ਪੰਜਾਬ ਦੇ ਹੱਕ 'ਚ ਨਾ ਹੋਵੇ।
ਮੈਂ ਦੱਸਦਾ, ਮੈਂ ਦੱਸਦਾ। ਕੈਪਟਨ ਅਮਰਿੰਦਰ ਸਿੰਘ ਦਾ ਜਦੋਂ ਬਿਆਨ ਆਉਂਦਾ ਹੈ ਕਿ ਗੱਠਜੋੜ ਹੋਣਾ ਚਾਹੀਦਾ ਜਾਂ ਹੋ ਸਕਦਾ ਹੈ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ ਕਿ ਗੱਠਜੋੜ ਹੋਣਾ ਹੈ?
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਯਾਨੀ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਉਂਦਾ, ਉਹ ਬੀਜੇਪੀ ਦੇ ਵਿੱਚ ਸ਼ਾਮਲ ਨੇ, ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਆ ਕਾਂਗਰਸ ਦੇ ਵਿੱਚ। ਉਹ ਲੀਡਰਾਂ ਨੇ ਖੁਦ ਦੇ ਸਟੈਂਡ ਤਾਂ ਹੈ ਨਹੀਂ, ਪਰ ਉਹਨਾਂ ਨੇ ਇੱਕ ਬਿਆਨ ਜਾਰੀ ਕੀਤਾ ਸੋਸ਼ਲ ਮੀਡੀਆ ਦੇ ਉੱਤੇ, ਅਕਸਰ ਤੁਸੀਂ ਉਹ ਸੁਣਿਆ ਵੀ ਹੈ। ਜੇ ਕਿਸੇ ਨੇ ਨਹੀਂ ਸੁਣਿਆ ਤਾਂ ਮੈਂ ਦੱਸ ਵੀ ਦਿੰਦਾ ਕਿ ਉਸ ਬਿਆਨ ਤੋਂ ਬਾਅਦ ਪੰਜਾਬ ਦੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਬਿਆਨ ਆ ਗਿਆ। ਉਹ ਕਹਿੰਦੇ ਨੇ ਜੀ ਸਾਡਾ ਗੱਠਜੋੜ ਹੋਊਗਾ। ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਅਕਾਲੀ ਦਲ ਆਪਣੇ ਬਲਬੂਤੇ ਦੇ ਉੱਤੇ ਆਪਣੀ ਪਾਰਟੀ ਫਿਰ ਤੋਂ ਖੜ੍ਹੀ ਕਰੂਗਾ, ਪਰ ਨਹੀਂ, ਕਿਉਂਕਿ ਅਕਾਲੀ ਦਲ ਨੂੰ ਪੰਜਾਬ ਦੇ ਸਿੱਖ ਕੌਮ ਤੇ ਪੰਜਾਬ ਦੇ ਲੋਕਾਂ ਨੇ ਨਕਾਰ ਦਿੱਤਾ ਸੀ। ਪਰ ਹੁਣ ਬੀਜੇਪੀ ਦੇ ਨਾਲ ਕਹਿੰਦੇ ਜੀ ਗੱਠਜੋੜ ਕਰਕੇ ਸਰਕਾਰ ਬਣਾ ਲੈਣੀ ਹੈ, ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਬਣਾ ਦੇਣਾ। ਪਰ ਇਹ ਕੀ ਹੋ ਸਕਦਾ ਜਾਂ ਨਹੀਂ, ਹੁਣ ਇਸ ਤੇ ਵੀ ਚਰਚਾ ਕਰਦੇ ਹਾਂ, ਕਿਉਂਕਿ ਇੱਕ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਦੀ ਇੱਕ ਆਪਣੀ ਛਵੀ ਹੈ। ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦੇ ਉੱਤੇ ਨੱਥ ਪਾਉਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਕੀਤੀ, ਜਿਹਦੇ ਨਾਲ ਪੰਜਾਬ ਦੇ ਹਰ ਇੱਕ ਬੱਚੇ, ਹਰ ਇੱਕ ਮਾਂ ਭੈਣ, ਹਰ ਇੱਕ ਬਜ਼ੁਰਗ ਨੂੰ ਇਹ ਲੱਗਿਆ ਕਿ ਸਰਕਾਰ ਸਾਡੇ ਪੰਜਾਬ ਲਈ ਤਾਂ ਚੰਗੀ ਹੈ, ਕਿਉਂਕਿ ਸਭ ਤੋਂ ਵੱਡੀ ਬਹਾਰ ਪੰਜਾਬ ਦੇ ਅੰਦਰ ਨਸ਼ਿਆਂ ਦੀ ਹੈ। ਨਸ਼ਿਆਂ ਦਾ ਲੱਕ ਤੋੜਨ ਵਾਸਤੇ ਔਰ ਨਸ਼ੇ ਦੇ ਉੱਤੇ ਵੱਡੇ ਪੱਧਰ ਤੇ ਰੋਕਥਾਮ ਲਾਉਣ ਵਾਸਤੇ ਮੁੱਖ ਮੰਤਰੀ ਨੇ ਬਹੁਤ ਵੱਡਾ ਕਦਮ ਚੱਕਿਆ, ਯਾਨੀ ਇਹਨਾਂ ਨੇ Bikram Singh Majithia ਮਾਝੇ ਦੇ ਜਰਨੈਲ ਨੂੰ ਨਾਭੇ ਠੋਕ ਦਿੱਤਾ।
ਤਾਂ ਹੁਣ ਉਹੀ ਕਹਿੰਦੇ ਜੀ ਇਹਨਾਂ ਦਾ ਗੱਬਰ Bikram Singh Majithia ਜੇਲੋਂ ਬਾਹਰ ਕਿਉਂ ਆ ਰਿਹਾ? ਜੇਕਰ ਇਹਨਾਂ ਦਾ ਗੱਠਜੋੜ ਹੁੰਦਾ, ਪੰਜਾਬ ਦੇ ਅੰਦਰ ਬਦਲਾਅ ਫੇਰ ਤੋਂ ਆ ਜਾਂਦਾ, ਯਾਨੀ ਸਰਕਾਰ ਅਕਾਲੀਆਂ ਦੀ ਬਣ ਜਾਂਦੀ ਹੈ, ਤਾਂ ਇੱਥੇ Bikram Singh Majithia ਜੇਲੋਂ ਬਾਹਰ ਹੀ ਨਹੀਂ, ਬਲਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਬਹੁਤ ਸਾਰੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਸਾਡੇ ਆਈਪੀਐਸ ਆਫੀਸਰ, ਯਾਨੀ ਕਿ ਜਿਵੇਂ ਪਟਿਆਲੇ ਦੇ ਵਰੁਣ ਸ਼ਰਮਾ ਐਸਐਸਪੀ, ਜਿਨ੍ਹਾਂ ਨੇ Bikram Singh Majithia ਦੇ ਉੱਤੇ ਕਾਰਵਾਈ ਦੇ ਨਿਰਦੇਸ਼ ਦਿੱਤੇ, ਉਹਨਾਂ ਨੇ ਆਪਣੇ ਆਪ ਦੇ ਵਿੱਚ ਕਾਰਵਾਈ ਕੀਤੀ। ਵਿਜੀਲੈਂਸ ਬਿਊਰੋ ਦੇ ਕਈ ਵੱਡੇ ਅਫਸਰ ਔਰ ਦੂਜੇ ਪਾਸੇ ਜੀ ਸਰਕਾਰ ਦੇ ਅੰਦਰ ਕਈ ਵੱਡੇ ਲੀਡਰ ਇਹਨਾਂ ਦੇ ਨਿਸ਼ਾਨੇ ਉੱਤੇ ਨੇ। ਯਾਨੀ ਉਹ ਬੰਦਿਆਂ ਨੂੰ ਇਹਨਾਂ ਨੇ ਖੁੱਲ੍ਹੇਆਮ ਧਮਕੀ ਦਿੱਤੀ ਹੈ, ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤੀ ਹੈ, ਸਾਬਕਾ ਡੀਜੀਪੀ ਤੱਕ ਧਮਕੀਆਂ, ਵਰੁਣ ਸ਼ਰਮਾ ਐਸਐਸਪੀ ਨੂੰ ਧਮਕੀ, ਜਿਹਨੇ ਬਿਕਰਮ ਮਜੀਠੀਆ ਤੇ ਕਾਰਵਾਈ ਕੀਤੀ ਸੀ। ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਿਓ, ਜੇਕਰ ਪੰਜਾਬ ਦੇ ਅੰਦਰ ਬੀਜੇਪੀ ਦੇ ਨਾਲ ਗੱਠਜੋੜ ਹੁੰਦਾ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਭਾਈ ਇਹਨਾਂ ਦੀ ਰਣਨੀਤੀ ਇੱਕੋ ਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਆਪਣਾ ਅਸਲੀ ਰੂਪ ਦਿਖਾਉਣਾ ਕਿ ਅਸੀਂ ਹੈ ਕੀ ਹਾਂ। ਵੈਸੇ ਪੰਜਾਬ ਦੇ ਲੋਕ ਜਾਣਦੇ ਨੇ, ਪਰ ਪੰਜਾਬ ਦੇ ਮੁੱਖ ਮੰਤਰੀ, ਕਈ ਵੱਡੇ ਅਫਸਰਾਂ, ਕਈ ਵੱਡੇ ਲੀਡਰਾਂ ਤੋਂ ਨਿੱਜੀ ਤੌਰ ਦੇ ਉੱਤੇ ਬਦਲਾ ਲੈਣਾ, ਇਹ ਸਭ ਤੋਂ ਵੱਡੀ ਗੇਮ ਬਾਦਲਾਂ ਨੇ ਖੇਡ ਦਿੱਤੀ ਹੈ। ਤਾਂ ਜੇਕਰ ਇਹਦੇ ਝਾਂਸੇ ਦੇ ਵਿੱਚ ਸਾਡੇ ਹੀ ਪੰਜਾਬ ਦੇ ਲੋਕ ਫੇਰ ਤੋਂ ਆਏ, ਪੰਜਾਬ ਨੂੰ ਉਹ ਦਸ਼ਾ ਦੇ ਵਿੱਚ ਲੈ ਕੇ ਜਾਣਗੇ, ਨਾ ਤਾਂ ਕਦੇ ਪੰਜਾਬ ਉੱਥੋਂ ਨਿਕਲਣਾ ਤੇ ਨਾ ਕਦੇ ਨਿਕਲਿਆ ਸੀ ਇਹਨਾਂ ਦੇ ਰਾਜ ਦੇ ਅੰਦਰ। ਤਾਂ ਜੇਕਰ ਹੁਣ ਬਦਲਾਅ ਆਇਆ ਪੰਜਾਬ ਦੇ ਅੰਦਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ, ਉਹਨੇ ਨਸ਼ਿਆਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਰੋਕ ਲਾ ਦਿੱਤੀ ਤੇ ਹੁਣ ਅਕਾਲੀਆਂ ਨੂੰ ਇਹ ਮੁੱਦਾ ਨਹੀਂ ਮਿਲ ਰਿਹਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਚੱਕ ਕੇ ਸਹੁੰ ਖਾਧੀ, ਫਿਰ ਬਿਆਨ ਬਦਲ ਜਾਂਦਾ। ਹੁਣ ਅਕਾਲੀ ਦਲ ਦੇ ਕੋਲ ਕੋਈ ਮੁੱਦਾ ਨਹੀਂ ਹੈ ਕਿ ਪੰਜਾਬ ਦੀ ਸਰਕਾਰ ਬਣਾ ਲਈ ਜਾਵੇ ਫੇਰ ਤੋਂ ਸਾਡੀ। ਉਹ ਭਾਈ ਗੱਠਜੋੜ ਕਰਕੇ ਸਰਕਾਰ ਬਣਾਉਣਾ ਚਾਹੁੰਦੇ ਆ ਕਿ ਇਹੋ ਜਿਹੇ ਤਸਕਰਾਂ ਨੂੰ ਫੇਰ ਤੋਂ ਭਾਈ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਮੌਕਾ ਮਿਲੇ ਤੇ ਪੰਜਾਬ ਦੀ ਨੌਜਵਾਨੀ ਫੇਰ ਤੋਂ ਮਾਰਾਂਗੇ। ਯਾਦ ਰੱਖਿਓ, ਇਹ ਜਨਰਲ ਅਡਾਇਰ ਦੇ ਦੋਸਤ ਤੇ ਉਹਦੇ ਰਿਸ਼ਤੇਦਾਰ ਨੇ। ਜਦੋਂ ਸਾਡੇ ਪੰਜਾਬ ਦੇ ਅੰਦਰ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਅਡਾਇਰ ਨੇ 1000 ਬੰਦਾ ਮਾਰਿਆ, ਕਈ ਹਜ਼ਾਰ ਜ਼ਖਮੀ ਕੀਤਾ, ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਦੇ ਘਰੇ ਜਾ ਕੇ ਰੋਟੀ ਖਾਧੀ ਸੀ। ਇਹ ਗੱਲ ਯਾਦ ਰੱਖਿਓ ਤੇ ਅੱਗੇ ਤੁਹਾਡਾ ਜੋ ਸੋਚਣਾ ਤੁਸੀਂ ਕਮੈਂਟਾਂ ਦੇ ਵਿੱਚ ਲਿਖਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ।